ਅੱਜ ਦੇ ਦਿਨ ਬੰਕਿਮ ਚੰਦਰ ਚੈਟਰਜੀ ਦਾ ਜਨਮ ਹੋਇਆ। ਇਤਿਹਾਸ ਆਪਣੇ ਅੰਦਰ ਬਹੁਤ ਕੁਝ ਲੁਕੋ ਕੇ ਬੈਠਾ ਹੈ। ਇਤਿਹਾਸ ਦੀਆਂ ਪਰਤਾਂ ਨੂੰ ਫਰੋਲੀਏ ਤਾਂ ਬਹੁਤ ਕੁਝ ਅਜਿਹਾ ਸਾਹਮਣੇ ਆ ਜਾਂਦਾ ਹੈ ਜਿਸ ਤੋਂ ਅਸੀਂ ਅਣਜਾਣ ਹੁੰਦੇ ਹਾਂ। ਅੱਜ ਬੁੱਧਵਾਰ ਹੈ, ਸਾਲ ਦੋ ਹਜ਼ਾਰ ਚੌਵੀ ਦੇ ਜੂਨ ਮਹੀਨੇ ਦੀ ਛੱਬੀ ਤਾਰੀਖ। ਆਓ ਜਾਣਦੇ ਹਾਂ ਉਹਨਾਂ ਘਟਨਾਵਾਂ ਕਾਰਨ ਬਣੇ ਅੱਜ ਦੇ ਇਤਿਹਾਸ ਨੂੰ Live Punjabi Tv ਦੀ ਨਜ਼ਰ ਤੋਂ। ਅੱਜ ਦਾ ਦਿਨ ਯਾਨੀ ਛੱਬੀ ਜੂਨ ਅੰਤਰਰਾਸ਼ਟਰੀ ਪੱਧਰ ਤੇ ਨਸ਼ਾ ਵਿਰੋਧੀ ਤੇ ਗੈਰ ਕਾਨੂੰਨੀ ਤਸਕਰੀ ਦੇ ਵਿਰੋਧ ਵਿੱਚ ਮਨਾਇਆ ਜਾਂਦਾ ਹੈ। ਅਠਾਰਾਂ ਸੌ ਅਠੱਤੀ ਨੂੰ ਅੱਜ ਦੇ ਦਿਨ ਪ੍ਰਸਿੱਧ ਲੇਖਕ ਬੰਕਿਮ ਚੰਦਰ ਚੈਟਰਜੀ ਦਾ ਜਨਮ ਹੋਇਆ। ਉਹਨਾਂ ਨੇ ਭਾਰਤੀ ਰਾਸ਼ਟਰੀ ਗੀਤ ਵੰਦੇ ਮਾਤਰਮ ਦੀ ਕੰਪੋਜੀਸ਼ਨ ਕੀਤੀ ਹੈ। ਅੱਜ ਦੇ ਦਿਨ ਅਠਾਰਾਂ ਸੌ ਤਿਹੱਤਰ ਨੂੰ ਪ੍ਰਸਿੱਧ ਭਾਰਤੀ ਗਾਇਕ ਤੇ ਡਾਂਸਰ ਗੌਹਰ ਜਾਨ ਦਾ ਜਨਮ ਹੋਇਆ। ਗੌਹਰ ਜਾਨ ਦੀ ਕਲਾਸੀਕਲ ਮਿਊਜ਼ਿਕ ਨੂੰ ਬਹੁਤ ਵੱਡੀ ਦੇਣ ਹੈ। ਅੱਜ ਦੇ ਦਿਨ ਹੀ ਉੱਨੀ ਸੌ ਉੱਨੀ ਨੂੰ ਨਿਊਯਾਰਕ ਡੇਲੀ ਨਿਊਜ਼ ਦਾ ਪ੍ਰਕਾਸ਼ਨ ਸ਼ੁਰੂ ਹੁੰਦਾ ਹੈ। ਛੱਬੀ ਜੂਨ ਉੱਨੀ ਸੌ ਪਚਾਸੀ ਨੂੰ ਭਾਰਤੀ ਸਿਨੇਮਾ ਦੇ ਉਮਦਾ ਅਦਾਕਾਰ ਅਰਜੁਨ ਕਪੂਰ ਦਾ ਜਨਮ ਹੋਇਆ। ਅਰਜੁਨ ਕਪੂਰ ਪ੍ਰਸਿੱਧ ਪ੍ਰੋਡਿਊਸਰ ਬੋਨੀ ਕਪੂਰ ਦੇ ਸਪੁੱਤਰ ਹਨ। ਅੱਜ ਦੇ ਦਿਨ ਹੀ ਉੱਨੀ ਸੌ ਸਤਾਨਵੇਂ ਨੂੰ ਜਗਤ ਪ੍ਰਸਿੱਧ ਹੈਰੀ ਪੋਟਰ ਨਾਵਲ ਪ੍ਰਕਾਸ਼ਿਤ ਹੋਇਆ। ਭਾਰਤੀ ਹਾਕੀ ਖਿਡਾਰੀ ਮਨਪ੍ਰੀਤ ਸਿੰਘ ਦਾ ਜਨਮ ਅੱਜ ਦੇ ਦਿਨ ਹੀ ਉੱਨੀ ਸੌ ਬਾਨਵੇਂ ਵਿੱਚ ਹੋਇਆ। ਮਨਪ੍ਰੀਤ ਸਿੰਘ ਆਪਣੇ ਲੀਡਰਸ਼ਿਪ ਦੇ ਹੁਨਰ ਕਰਕੇ ਜਾਣੇ ਜਾਂਦੇ ਹਨ। ਦੋ ਹਜ਼ਾਰ ਚਾਰ ਵਿੱਚ ਮਸ਼ਹੂਰ ਫਿਲਮ ਨਿਰਮਾਤਾ ਜਸ਼ ਜੌਹਰ ਦੀ ਮੌਤ ਵੀ ਅੱਜ ਦੇ ਦਿਨ ਛੱਬੀ ਜੂਨ ਨੂੰ ਹੀ ਹੋਈ ਸੀ। ਜਸ਼ ਜੌਹਰ ਦਾ ਹਿੰਦੀ ਫਿਲਮ ਜਗਤ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਹੈ। ਤੁਹਾਡਾ ਦਿਨ ਖੁਸ਼ੀਆਂ ਭਰਿਆ ਤੇ ਸ਼ੁਭ ਹੋਵੇ। ਦੇਖਦੇ ਰਹੋ live Punjabi T V.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.